ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੇ ਇਹ ਮੰਡੀ ਬਾਈ ਜੀ ਹਰ ਇੱਕ ਸੋਮਵਾਰ ਨੂੰ ਲੱਗਦੀ ਆ ਤੇ ਬਹੁਤ ਵਧੀਆ ਮੰਡੀ ਆ ਜੀ, ਬਹੁਤ ਜ਼ਿਆਦਾ ਭਰਦੀ ਆ ਜੀ। ਤੇ ਬਹੁਤ ਹੀ ਵਧੀਆ ਚੰਗੇ ਟਰੈਕਟਰ ਆਉਂਦੇ ਆ ਜੀ, ਉੱਚੇ ਤੇ ਨੀਵੇਂ ਮਾਡਲਾਂ ਦੇ ਵਿੱਚ ਟਰੈਕਟਰ ਆਉਂਦੇ ਆ ਜੀ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ ਵੀਰੇ YouTube channel ਆ Farmer King 911, ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ, ਲਾਈਕ ਕਰ ਦਿਓ। ਤੁਹਾਡੀ ਸਪੋਰਟ ਜ਼ਰੂਰੀ ਹੈ ਬਾਈ ਜੀ ਆਪਾਂ ਨੂੰ, ਤੇ ਵੀਡੀਓ ਸ਼ੇਅਰ ਲਾਜ਼ਮੀ ਕਰਿਆ ਕਰੋ ਭਰਾਵੋ। ਹਰ ਇੱਕ ਮੰਡੀ ਦੀ ਤੁਹਾਨੂੰ ਵੀਡੀਓ ਦੀ ਅਪਡੇਟ, ਮੰਡੀ ਦੀ ਅਪਡੇਟ ਮਿਲਿਆ ਕਰੂ ਬਾਈ ਜੀ। ਤੇ ਅੱਜ ਤਰੀਕ ਹੈ ਜੀ, ਤੁਹਾਨੂੰ ਪਤਾ ਹੀ ਹੈਗੀ, 15, 12ਵਾਂ ਮਹੀਨਾ 2025 ਹੈ ਜੀ, ਠੀਕ ਹੈ ਜੀ। ਤੇ ਟਰੈਕਟਰ ਬਹੁਤ ਸੋਹਣੇ ਹੋਣਗੇ ਜੀ, ਵਧੀਆ ਹੋਣਗੇ ਜੀ ਟਰੈਕਟਰ। ਵੀਡੀਓ ਨੂੰ ਸਾਰੀ ਦੇਖ ਕੇ ਜਾਓ ਬਾਈ ਜੀ। ਤੁਹਾਨੂੰ ਪਹਿਲਾ ਟਰੈਕਟਰ ਦਿਖਾਉਣਾ ਜੀ, ਆਜੋ ਮਿੱਤਰੋ, ਪਹਿਲਾ ਟਰੈਕਟਰ ਦੇਖੋ ਤੇ ਲਓ ਆਨੰਦ ਘਰੇ ਬਹਿ ਕੇ ਵੀਡੀਓ ਦਾ। ਆਜੋ ਬਾਈ ਜੀ। ਬਾਈ ਨਾਲ ਦੀ ਨਾਲ ਕਮੈਂਟ ਕਰੀ ਚੱਲਿਓ, ਠੀਕ ਹੈ ਬਾਈ ਜੀ। ਲਓ ਬਾਈ, ਟਰੈਕਟਰ ਦੇਖੋ, ਸੋਨਾਲੀਕਾ ਜੀ, ਸੋਨਾਲੀਕਾ ਟਰੈਕਟਰ ਹੈਗਾ ਜੀ, ਬਹੁਤ ਵਧੀਆ ਟਰੈਕਟਰ ਹੈ। ਲਓ ਜੀ, ਗੁੱਡੀਅਰ ਦੇ ਟਾਇਰ ਆ, ਬਹੁਤ ਵਧੀਆ ਟਾਇਰ ਪਏ ਹੋਏ ਆ ਜੀ, 14 9 28 ਦੇ ਵਧੀਆ ਟਾਇਰ ਆ ਜੀ, ਨਵੇਂ ਵਰਗੇ, ਤੁਸੀਂ ਦੇਖ ਸਕਦੇ ਹੋ ਬਾਈ। ਕਿਆ ਬਾਤ ਹੈ ਜੀ। ਸਾਈਡ ਗੇਅਰ ਆ ਜੀ ਟਰੈਕਟਰ, ਛਤਰੀ ਲੱਗੀ ਆ ਬਾਈ ਜੀ, ਤੇ ਟਰੈਕਟਰ ਸੋਹਣਾ ਜੀ। ਟਰੈਕਟਰ ਇਹ ਪਾਵਰ ਸਟੀਅਰਿੰਗ ਹੈ ਨਹੀਂ ਜੀ, ਦੇਖ ਸਕਦੇ ਹੋ ਟਰੈਕਟਰ ਪਾਵਰ ਸਟੀਅਰਿੰਗ ਹੈ ਨਹੀਂ। 9 ਮਾਡਲ ਹੈ ਜੀ, 2,85,000 ਰੁਪਇਆ ਰੇਟ ਕਰਦੇ ਆ ਬਾਈ, 2,85,000 ਰੁਪਇਆ ਰੇਟ ਕਰਦੇ ਆ। ਤੇ ਮੂਹਰਲਾ ਟਾਇਰ ਜੀ ਨਵੇਂ ਆ, ਦੇਖ ਸਕਦੇ ਹੋ ਬਾਈ, ਟਰੈਕਟਰ ਸੋਹਣਾ ਗਾ, 750 DI Sonalika. ਲਓ ਵੀ, ਪਹਿਲਾਂ ਵਾਲੇ ਮਾਡਲ 'ਚ ਟਰੈਕਟਰ ਹੈ, ਫਿਰ ਪਹਿਲਾਂ ਅਸੀਂ ਦੇਖ ਸਕਦੇ ਹੋ। ਦੇਖੋ ਬਾਈ, ਪਾਵਰ ਹੈ ਨਹੀਂ ਬਾਈ ਟਰੈਕਟਰ ਇਹ। ਲਓ ਵੀ ਮਿੱਤਰੋ, ਕਰੋ ਚੈੱਕ। ਤੇ 911 ਦੇ ਇੰਜਣ ਹੁੰਦਾ ਚ ਟਰੈਕਟਰ 'ਚ, ਸੋਨਾਲੀਕਾ 'ਚ। ਦੇਖ ਸਕਦੇ ਹੋ ਵੀਡੀਓ ਵੀ, ਮਗਰੋਂ ਵੀ ਦੇਖੋ, ਟਰੈਕਟਰ ਬਹੁਤ ਸੋਹਣਾ ਜੀ। ਬਹੁਤ ਵਧੀਆ ਵਧੀਆ ਟਰੈਕਟਰ ਖੜ੍ਹਾ ਜੀ ਮੰਡੀ 'ਚ ਅੱਜ ਤਾਂ, ਦੇਖ ਸਕਦੇ ਹੋ ਜੀ। ਕਿਆ ਬਾਤ ਹੈ ਜੀ, ਮਡਗਾਰਡ ਵਧੀਆ ਪਏ ਆ, ਮਡਗਾਰਡ ਸੋਹਣੇ ਪਏ ਜੀ ਵਿੱਚੋਂ ਵੀ ਦੇਖ ਸਕਦੇ ਹੋ ਟਰੈਕਟਰ ਦੇ। ਦੇਖੋ ਬਾਈ ਜੀ। ਲਓ ਵੀ ਇੱਕ ਆ ਗਿਆ ਜੌਂਡੀਅਰ ਟਰੈਕਟਰ ਬਾਈ, ਜੌਂਡੀਅਰ ਟਰੈਕਟਰ ਹੈਗਾ ਜੀ, ਗੁੱਡੀਅਰ ਦੇ ਟਾਇਰ ਆ, ਦੇਖ ਸਕਦੇ ਹੋ, 16 9 28 ਦੇ ਬਾਈ, 16 9 28 ਦੇ ਗੁੱਡੀਅਰ ਦੇ ਟਾਇਰ ਪਏ ਵੇ ਆ। ਵਧੀਆ ਟਰੈਕਟਰ ਹੈ ਜੀ, 5310 ਹੈ ਜੀ ਟਰੈਕਟਰ, ਦੇਖ ਸਕਦੇ ਹੋ ਬਾਈ ਟਰੈਕਟਰ, ਕਿਆ ਬਾਤ ਹੈ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਗੁੱਡੀਅਰ ਦੇ ਟਾਇਰ 16 9 28 ਦੇ, ਦੇਖ ਸਕਦੇ ਹੋ, 5310 ਹੈ ਜੀ। ਕਿਆ ਬਾਤਾਂ ਨੇ ਬਈ ਟਰੈਕਟਰ ਦੀਆਂ, ਦੇਖ ਸਕਦੇ ਹੋ ਬਈ ਟਰੈਕਟਰ। ਲਓ ਜੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। 2009 ਮਾਡਲ ਹੈ ਟਰੈਕਟਰ, 5,10,000 ਰੁਪਏ ਰੇਟ ਹੈ। ਪੰਜਾਬ ਨੰਬਰ ਹੈ ਜੀ, ਸਾਰੇ ਟਰੈਕਟਰ ਤੁਹਾਨੂੰ ਦਿਖਾਏ ਜਿਹੜੇ ਪੰਜਾਬ ਨੰਬਰ ਹੈ। ਤੇ ਬਾਈ ਪਾਵਰ ਸਟੀਅਰਿੰਗ ਟਰੈਕਟਰ ਇਹ, ਪਾਵਰ ਸਟੀਅਰਿੰਗ ਆ, ਛਤਰੀ ਹੈ ਨਹੀਂ, ਦੇਖ ਸਕਦੇ ਹੋ। ਸਾਈਡ ਗੇਅਰ ਹੈ ਜੀ, ਬਹੁਤ ਹੀ ਵਧੀਆ ਟਰੈਕਟਰ ਆ। ਜੇ ਕਿਸੇ ਨੇ ਲੈਣਾ, ਬਰਨਾਲਾ ਮੰਡੀ ਵਿੱਚ ਖੜਾ ਜੀ, ਜਿਹੜੀ ਸਬਜ਼ੀ ਮੰਡੀ ਦੇ ਕੋਲੇ ਲੱਗਦੀ ਹੈਗੀ, ਨੇੜੇ ਪੈਲਸ ਵੀ ਹੈ ਜੀ ਇੱਕ, ਦੇਖ ਸਕਦੇ ਹੋ। Farmer King 911 ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਟਰੈਕਟਰ ਦੇਖੋ। ਲਓ ਜੀ ਮਿੱਤਰੋ, ਕਮੈਂਟ ਕਰਕੇ ਦੱਸੋ ਵੀ ਕਿੱਥੋਂ ਕਿੱਥੋਂ ਦੇਖਦੇ ਹੋ ਬਈ ਵੀਡੀਓ। ਬਾਈ ਆਹ ਸਟੈਂਡਰ ਆ ਗਿਆ, ਜਿਹੜਾ ਟਰੈਕਟਰ ਦੇਖਣਾ ਬਾਈ ਕਮੈਂਟ ਕਰ ਦਿਓ, ਅੱਜ ਲਾਜ਼ਮੀ ਉਹੀ ਟਰੈਕਟਰ ਦਿਖਾਉ, ਠੀਕ ਹੈ। ਲਓ ਵੀ ਮਿੱਤਰੋ, ਚਾਹੇ ਮੈਨੂੰ ਕਿਤੇ ਹੋਰ ਨਾ ਜਾਣਾ ਪਵੇ। MRF ਦੇ ਟਾਇਰ ਹੈ ਜੀ, 16 9 28 ਦੇ, ਸਟੈਂਡਰਡ ਟਰੈਕਟਰ ਹੈ, 460 ਹੈ ਜੀ। ਦੇਖ ਸਕਦੇ ਹੋ ਬਈ ਟਰੈਕਟਰ। ਜੇ ਕਿਸੇ ਨੇ ਟਰਾਲੀ ਟਰੂਲੀ ਲੈਣਾ, ਟਰੈਕਟਰ ਲੈ ਲਓ ਜੀ, ਇੱਕ ਪੈਣ ਵਾਸਤੇ ਬਹੁਤ ਵਧੀਆ ਟਰੈਕਟਰ ਹੁੰਦਾ ਇਹ। ਟਰੈਕਟਰ ਜਾਨ ਬਹੁਤ ਹੁੰਦੀ ਹੈ, ਝੋਟਾ ਟਰੈਕਟਰ ਹੁੰਦਾ ਜੀ। ਦੇਖੋ ਵੀ ਟਰੈਕਟਰ 2002 ਮਾਡਲ ਹੈ, 295 ਰੇਟ ਹੈ, ਬਾਕੀ ਮੌਕੇ ਤੇ ਹੋ ਜੂਗਾ ਜੀ, ਬਾਕੀ ਮੌਕੇ ਤੇ ਹੋ ਜੂਗਾ ਜੀ। ਪਾਵਰ ਸਟੀਅਰਿੰਗ ਲੱਗਿਆ ਹੋਇਆ ਜੀ, ਪਾਵਰ ਲੱਗਿਆ ਹੋਇਆ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਬਹੁਤ ਕੁਛ ਬਦਲਿਆ ਹੋਇਆ ਟਰੈਕਟਰ ਦਾ, ਬਹੁਤ ਵਧੀਆ ਟਰੈਕਟਰ ਬਣਾਇਆ ਬਈ। ਚਾਰ ਸਿਲੰਡਰ, ਸੈਂਟਰ ਗੇਅਰ ਆ, ਦੇਖ ਸਕਦੇ ਹੋ ਜੀ। ਆਹ ਚੀਜ਼ ਜਿਹੜੇ ਸਵਰਾਜ ਵਾਲੀ ਲੱਗਦੀ ਹੈ ਮੈਨੂੰ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਬਰਨਾਲਾ ਮੰਡੀ ਵਾਲੀ ਟਰੈਕਟਰ ਮੰਡੀ ਬਰਨਾਲਾ। MRF ਦੇ ਟਾਇਰ ਆ, ਕਦੋਂ ਆ ਗਿਆ, ਬਹੁਤ ਵਧੀਆ ਜੌਂਡੀਅਰ, ਘੋੜਾ ਬੰਪਰ ਲੱਗਿਆ, ਟਰੈਕਟਰ ਸੋਹਣਾ, ਛਤਰੀ ਬਹੁਤ ਵਧੀਆ ਲੱਗੀ ਆ, ਟਰੈਕਟਰ ਵਧੀਆ ਜੀ। MRF ਦੇ ਟਾਇਰ ਆ 16 9 28 ਦੇ। ਟਰੈਕਟਰ ਦੇਖੋ ਜੀ, ਸੀਟ ਸੂਟ ਵਧੀਆ। ਲਓ ਵੀ ਮਿੱਤਰੋ, ਸ਼ੀਸ਼ਾ ਲਾਇਆ ਹੋਇਆ, ਰੰਗ ਵਧੀਆ ਪਿਆ। ਦੇਖੋ ਜੀ, ਰੰਗ ਪੂਰਾ ਵਧੀਆ ਪਿਆ ਟਰੈਕਟਰ ਦਾ। 2010 ਮਾਡਲ ਆ, 4,55,000 ਰੇਟ ਆ, ਬਾਕੀ ਮੌਕੇ ਤੇ ਹੋ ਜੂ। ਜਾਲੀ ਜੂਲੀ ਵਧੀਆ ਪਈ ਆ, ਇੱਥੋਂ ਕੁਛ ਖੁੱਲਦੀ ਆ, ਚੱਕੀ ਜਾਂਦੀ ਆ ਸੋ ਇਹਦੀ, ਦੇਖ ਸਕਦੇ ਹੋ ਬਈ। ਬੰਪਰ ਵੀ ਬਹੁਤ ਵੱਡਾ ਲੱਗਿਆ ਹੋਇਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। 5310 ਜੌਂਡੀਅਰ ਦੇਖੋ ਮਿੱਤਰੋ, ਕਿਆ ਬਾਤਾਂ ਨੇ ਜੀ। ਟਰੈਕਟਰ ਮੰਡੀ ਬਰਨਾਲਾ ਜੀ। ਆ ਗਿਆ ਜੀ ਐਂਡੋ ਫਾਰਮ, ਐਂਡੋ ਫਾਰਮ ਦੇਖੋ, ਚਾਰੇ ਟਾਇਰ ਨਵੇਂ, ਵਧੀਆ ਟਾਇਰ ਆ ਜੀ, ਦੇਖ ਸਕਦੇ ਹੋ। ਸ਼ਕਤੀ ਦੇ MRF ਸ਼ਕਤੀ ਦੇ ਟਾਇਰ ਹੈ ਜੀ, ਸ਼ਕਤੀ ਲਾਈਫ, ਦੇਖ ਸਕਦੇ ਹੋ ਟਾਇਰ ਟਰਮ ਵਧੀਆ। ਸਾਈਡ ਗੇਅਰ ਆ ਟਰੈਕਟਰ ਜੀ, ਨਵਾਂ ਟਰੈਕਟਰ ਆ। ਦੇਖੋ ਜੀ, 3055 DI। ਦੇਖੋ ਮਿੱਤਰੋ ਟਰੈਕਟਰ, ਕਿਆ ਬਾਤਾਂ ਨੇ ਜੀ। ਪਾਵਰ ਸਟੀਅਰਿੰਗ ਚ ਹੈ ਟਰੈਕਟਰ, ਸੋਹਣਾ ਜੀ ਬਹੁਤ। 2022 ਮਾਡਲ ਆ, 4.15 ਰੇਟ ਹੈ ਜੀ, 22 ਮਾਡਲ ਆ, 4.15 ਰੇਟ ਹੈ। ਦੇਖੋ ਟਰੈਕਟਰ ਪਾਵਰ ਸਟੀਅਰਿੰਗ, ਝੋਟਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਵੀ ਟਰੈਕਟਰ ਬਹੁਤ ਸੋਹਣਾ। ਲਓ ਜੀ ਮਿੱਤਰੋ, ਆਹ ਜੀ ਕਿੰਨਾ ਵਧੀਆ ਟਰੈਕਟਰ ਹੈ ਜੀ। ਕਰ ਦਿਓ ਸ਼ੇਅਰ ਜੀ। ਲਓ ਬਈ, ਬਹੁਤ ਵਧੀਆ ਟਰੈਕਟਰ ਹੈ ਜੀ, ਐਂਡੋ ਫਾਰਮ। ਲਓ ਵੀ 744 ਹੈਗਾ ਇੱਕ ਇੱਧਰ, 744 ਵਧੀਆ ਟਰੈਕਟਰ ਆ।
ਦੇਖੋ ਜੀ, 2006 ਮਾਡਲ ਆ, 2,21,000 ਰੁਪਏ ਰੇਟ ਹੈ ਜੀ। ਟਰੈਕਟਰ ਸੋਹਣਾ ਜੀ, ਦੇਖ ਸਕਦੇ। ਤੇ ਇਧਰ ਆ ਗਏ swraj855, ਇਹ ਵਧੀਆ ਟਰੈਕਟਰ ਹੈ ਜੀ। swraj855 2006 model ਹੈ ਜੀ, 225 ਰੇਟ ਆ। ਠੀਕ ਹੈ ਜੀ, 225 ਰੇਟ ਹੈ ਬਈ। ਪਾਵਰ ਸਟੀਅਰਿੰਗ ਹੈ ਨਹੀਂ ਜੀ, ਟਰੈਕਟਰ ਸੋਹਣਾ ਜੀ, ਦੇਖ ਸਕਦੇ। ਇਧਰ ਆ ਗਿਆ ਇੱਕ ਹੋਰ ਜੌਂਡੀਅਰ ਆ ਗਿਆ ਜੀ, 5310। ਇਹ 11 ਮਾਡਲ ਆ, 460 ਦਾ ਜੀ। ਇਹ 11 ਮਾਡਲ 460 ਦਾ, ਇਹ ਵੀ ਟਰੈਕਟਰ ਸੋਹਣਾ ਤੇ ਸਕਦੇ ਵੀਡੀਓ ਵਿੱਚ। ਬਹੁਤ ਵਧੀਆ ਜਿਹਾ ਟਰੈਕਟਰ ਪਹੁੰਚਿਆ ਜੀ ਮੰਡੀ ਦੇ ਵਿੱਚ। ਨਹੀਂ ਮਿੱਤਰ, ਤੁਹਾਨੂੰ ਇੱਧਰ ਟਰੈਕਟਰ ਦਿਖਾਉਣੇ ਆ, ਅਰਜਨ ਦਿਖਾਉਣੇ ਇੱਕ। ਲਓ ਵੀ ਮਿੱਤਰੋ, ਜਿਹੜਾ ਕਮੈਂਟ ਕਰ ਦਿਓ ਬਈ ਲਾਜ਼ਮੀ, ਕਮੈਂਟ ਲਾਜ਼ਮੀ ਕਰ ਦਿਓ। ਮੇਰੀ ਅਰਜਨ ਆ ਗਿਆ, ਅਰਜਨ 605, ਦੇਖ ਸਕਦੇ ਹੋ, ਮਹਿੰਦਰਾ। ਲਓ ਬਈ ਮਿੱਤਰੋ, DI, ਇਹ ਅਲਟਰਾ ਵਨ ਨਹੀਂ ਹੈਗਾ ਜੀ। ਟਰੈਕਟਰ ਦੇਖੋ ਜੀ ਤੁਸੀਂ, ਕਿਉਂਕਿ ਅਲਟਰਾ ਵਨ ਵਾਲਾ ਪੋਸਟਰ ਜ਼ਿਆਦਾ ਲੱਗਿਆ ਨਹੀਂ। 2002 ਮਾਡਲ, 2.10 ਰੇਟ ਹੈ, ਪਾਵਰ ਹੈਗਾ, ਛਤਰੀ ਵਧੀਆ, ਦੇਖ ਸਕਦੇ ਹੋ ਟਰੈਕਟਰ ਸੋਹਣਾ। ਲਓ ਮਿੱਤਰੋ, ਘੈਂਟ ਆ ਟਰੈਕਟਰ। ਕਿਉਂ, ਕਿਵੇਂ ਆ, ਕੀ ਹਾਲ ਆ? Top, full top model tractor, 20 model, 7,15,000 ਹੈ।
ਆਪੇ ਬੁੱਢੇ ਦੇ ਸੰਸਾਈ ਕੋਲ ਲੱਗ ਗਿਆ ਬਣਾਉਣ।
ਨਾ ਨਾ, ਤੂੰ ਹੀ ਨਹੀਂ ਆਉਂਦਾ ਮਿੱਤਰਾ। ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਟਰੈਕਟਰ ਬਹੁਤ ਸੋਹਣਾ। ਭੈਣੀ ਜੱਸੋ ਤੋਂ ਟਰੈਕਟਰ 5310 ਹੈ। ਕਿਵੇਂ?
ਫੁੱਲ ਟੌਪ ਮਾਡਲ ਫੁੱਲ।
ਅੱਛਾ, ਫੁੱਲ ਟੌਪ ਮਾਡਲ ਟਰੈਕਟਰ ਹੈ, ਦੇਖ ਸਕਦੇ ਹੋ ਵੀਡੀਓ। ਵਧੀਆ ਟਰੈਕਟਰ ਹੈ ਜੀ, ਘੈਂਟ ਹੈ, ਸਾਈਡ ਗੇਅਰ ਆ। ਆਹ ਦੇਖੋ ਜੀ, ਟਰੈਕਟਰ ਦਾ ਇੱਥੋਂ ਪਤਾ ਲੱਗ ਜਾਂਦਾ ਤੇ ਘੱਟ ਚੱਲਿਆ ਟਰੈਕਟਰ। ਦੇਖੋ ਬਈ, ਆਹ ਮੁੰਡੇ ਦਾ ਟਰੈਕਟਰ ਹੈ ਜੀ, ਭੈਣੀ ਜੱਸੇ ਵਾਲੇ ਦਾ। 7,15,000, ਬਾਕੀ ਮੌਕੇ ਤੇ ਹੋ ਜੀ। ਦੇਖ ਸਕਦੇ ਹੋ, ਟਾਇਰ ਟੂਰ ਵਧੀਆ ਪੂਰੇ ਸਿਰੇ ਦੇ ਪਏ ਹੋਏ। ਕਿੰਨਾ ਕੁ ਚਿਰ ਚੱਲਿਆ ਉਹ ਟਰੈਕਟਰ ਵੀ ਇਹ? ਲਓ ਜੀ ਮਿੱਤਰੋ, 700 ਘੰਟਾ ਚੱਲਿਆ ਜੀ ਟਰੈਕਟਰ, ਜੌਂਡੀਅਰ 5310। ਲਓ ਜੀ ਮਿੱਤਰੋ, ਇੱਕ ਆਹ ਹੈਗਾ 6055, ਇਹ ਵੀ 22 ਮਾਡਲ, 775, 775 ਦਾ ਰੇਟ ਆ, ਫੁੱਲ ਟੌਪ ਮਾਡਲ ਆ ਜੀ। ਨਾਲ ਹੋਰ ਪਾਇਆ ਗਿਆ, ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਹੈ, ਟਾਇਰ ਟੂਰ ਵਧੀਆ ਪਏ ਚਾਰੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਟਰੈਕਟਰ ਦੇਖੋ ਜੀ, ਟਾਇਰ ਤਾਂ ਬਈ ਤੁਹਾਨੂੰ ਪਤਾ ਵੀ 16 9 28 ਦੇ ਹੁੰਦੇ ਵੱਡੇ ਟਰੈਕਟਰ ਹੈਗਾ, 16 9 28 ਦੇ ਆ ਜੀ ਟਾਇਰ, MRF ਦੇ। ਮਗਰੋਂ ਦੇਖੋ ਟਰੈਕਟਰ ਬਹੁਤ ਸੋਹਣਾ ਜੀ। ਲਓ ਮਿੱਤਰੋ, 6055, ਕਿਆ ਬਾਤ ਹੈ ਜੀ। 6055, ਕਰ ਦਿਓ ਵੀਡੀਓ ਸ਼ੇਅਰ, ਲਾਈਕ। ਲਓ ਜੀ, ਟਰੈਕਟਰ ਸੋਹਣਾ ਵੀ ਨਵਾਂ। ਲਓ ਜੀ ਮਿੱਤਰੋ, 6055 ਹੋਰ ਆ ਗਿਆ ਇੱਧਰ। ਇਹ ਵੀ 6055 ਜੀ, ਬਹੁਤ ਵਧੀਆ ਜੀ। 19 ਮਾਡਲ ਆ, C30 ਦਾ, 19 ਮਾਡਲ ਆ, C30 ਆ ਜੀ, ਦੇਖ ਸਕਦੇ। ਲਓ ਵੀ ਕਾਹ ਹੈਗਾ ਸਵਰਾਜ 15 ਮਾਡਲ 495 ਦਾ ਟਰੈਕਟਰ। ਦੇਖੋ ਜੀ, ਇਹਦੇ ਟਾਇਰ ਮਾਮਲੇ ਛੋਟੇ ਆ, 14 9 28 ਆ, ਗੁੱਡੀਅਰ ਤੇ ਆ। ਦੇਖ ਸਕਦੇ ਹੋ ਵੀਡੀਓ ਵਿੱਚ। ਟਰੈਕਟਰ ਵਧੀਆ ਜੀ। ਤੇ ਇਹ ਟਰੈਕਟਰ ਜੀ ਪਾਵਰ ਸਟੀਅਰਿੰਗ ਹੈ, 495 ਰੇਟ ਹੈ, 15 ਮਾਡਲ ਆ। ਦੇਖੋ ਵੀ ਟਰੈਕਟਰ ਤਿੰਨ ਸਿਲੰਡਰ ਹੈ ਜੀ, ਟਰੈਕਟਰ ਸੋਹਣਾ। ਲਓ ਜੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਗੁੱਡੀਅਰ ਦੇ ਟਾਇਰ ਆ, ਦੇਖ ਸਕਦੇ। ਲਓ ਵੀ ਆਪਾਂ ਫੋਨ ਨੰਬਰ ਪੁੱਛਦੇ ਹਾਂ। ਫੋਨ ਨੰਬਰ ਦੱਸ ਗੱਗੂ, ਕੀ ਹੈ ਤੇਰਾ?
95017 95017 86351।
ਕਿੰਨਾ? ਹਾਂ। ਠੀਕ ਹੈ। ਆਪਣੇ ਕਿਆ ਟਰੈਕਟਰ ਆ?
ਆਪਣੇ ਕੋਲੇ ਹੈਗੇ ਅਸੀਂ 7।
C7 ਆਪਣੇ ਟਰੈਕਟਰ ਸਾਰੇ। ਠੀਕ ਹੈ। ਉਹ ਵੀ ਜੇ ਕਿਸੇ ਨੇ ਟਰੈਕਟਰ ਲੈਣੇ ਆ ਤਾਂ ਲੈ ਸਕਦੇ। ਲਓ ਜੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ ਦੱਬ ਕੇ ਬਈ। ਦੇਖੋ ਵੀ ਟਰੈਕਟਰ, ਟਰਾਲੀ, ਮੰਡੀ ਬਰਨਾਲਾ। ਟਰਾਲੀਆਂ ਟਰੂਲੀਆਂ ਬਹੁਤ ਆਈਆਂ। ਕਿਸੇ ਨੇ ਟਰਾਲੀ ਲੈਣੀ ਆ, ਟਰਾਲੀ ਲੈ ਸਕਦਾ, ਟਰੈਕਟਰ ਲੈਣਾ ਟਰੈਕਟਰ ਲੈ ਸਕਦਾ। ਆ ਜਾਓ ਮਿੱਤਰੋ, ਇੱਧਰ ਉੱਧਰ ਸਾਰੇ ਟਰੈਕਟਰ ਆ ਜੀ। ਇੱਧਰ ਵੀ ਆਇਆ ਵਾ ਟਰੈਕਟਰ, ਦੇਖ ਜੀ ਦਸ 88 ਮਾਡਲ, 88,000, 241, 241 ਦੇ ਲੋ ਲੱਗੇ ਹੋਏ ਆ ਵੀ, ਯਾਨੀ ਕਿ ਆ ਜਿਹੜੇ ਹੁੰਦੇ ਆ ਕਿ ਮਾਰ ਕੇ। 88 ਮਾਡਲ 'ਚ ਤਾਂ ਇਹ ਆਇਆ ਸੀ। ਲਓ ਮਿੱਤਰੋ, 735 ਟਰੈਕਟਰ ਆ ਗਿਆ, ਬਹੁਤ ਵਧੀਆ। 95 ਮਾਡਲ ਇੱਕ ਦਾ ਟਰੈਕਟਰ ਸੋਹਣਾ ਵੀ, 735। ਲਓ ਵੀ ਟਰੈਕਟਰ ਬਹੁਤ ਵਧੀਆ ਵਧੀਆ ਟਰੈਕਟਰ ਪਹੁੰਚਿਆ ਮੰਡੀ 'ਚ, ਦੇਖ ਸਕਦੇ ਹੋ। ਸਵਰਾਜ ਆ PV 19 R, ਦੇਖੋ ਡਬਲ ਡਿਸਟ੍ਰੀਬਿਊਟਰ, ਦੇਖ ਸਕਦੇ ਹੋ, ਚਾਰੇ ਟਾਇਰ ਨਵੇਂ, ਟਰੈਕਟਰ ਸੋਹਣਾ। ਦੇਖੋ ਵੀ ਟਰੈਕਟਰ, ਕਿਆ ਬਾਤ ਨਹੀਂ। ਲਓ ਮਿੱਤਰੋ, ਛਤਰੀ ਛਤਰੀ ਵਧੀਆ। ਸਵਰਾਜ 850, 18 ਮਾਡਲ, 585 ਦਾ, ਬਾਕੀ ਮੌਕੇ ਤੇ। ਲਓ ਮਿੱਤਰੋ, ਟਰੈਕਟਰ ਬਹੁਤ ਵਧੀਆ ਜੀ। ਛਤਰੀ ਡੀਜੇ ਡੂਜੇ ਸਾਰਾ ਕੁਝ ਮਿਲਦਾ। ਲਓ ਵੀ ਇੱਕ ਆ ਗਿਆ ਜਮਾਂ ਨਵਾਂ, ਇਹ ਜਮਾਂ ਨਵਾਂ ਟਰੈਕਟਰ ਹੈ ਜੀ, ਗੁੜੀਆ ਦੇ ਟਾਇਰ ਆ, ਦੇਖ ਸਕਦੇ ਹੋ। ਲਓ ਵੀ ਆਪਣੀ ਫੋਟੋ ਫੇਰ ਦੇਖ ਲਓ ਇੱਕ, ਰਾਜਵਿੰਦਰ ਸਿੰਘ ਧਾਲੀਵਾਲ, ਭਦੌਟੋ ਧਨੌਲਾ ਜੀ। ਲਓ ਵੀ ਮਿੱਤਰੋ, ਟਰੈਕਟਰ ਦੇਖੋ ਬਹੁਤ ਸੋਹਣਾ, 24 ਮਾਡਲ, 745 ਦਾ ਟਰੈਕਟਰ ਸੋਹਣਾ ਵੀ, ਨਵਾਂ ਟਰੈਕਟਰ ਆ ਬਈ।
ਟਾਇਰ ਹੋਰ ਪਏ ਆ, ਮੋਟੇ ਟਾਇਰ ਆ, ਪਾਵਰ ਸਟੀਅਰਿੰਗ। ਕਿਆ ਬਾਤਾਂ ਨੇ ਟਰੈਕਟਰ ਦਾ। ਇਹ ਟਰੈਕਟਰ ਮੰਡੀ ਬਰਨਾਲਾ ਵੀ, ਟਰੈਕਟਰ ਮੰਡੀ ਬਰਨਾਲਾ। ਲਓ ਵੀ, ਟਰੈਕਟਰ ਬਹੁਤ ਵਧੀਆ ਤੇ ਸਾਈਡ ਗੇਅਰ ਆ ਜੀ। ਇਸ ਸਾਈਡ ਨਵਾਂ ਨਵਾਂ ਟਰੈਕਟਰ ਬਾਈ ਜਿਹਨੇ ਲੈਣਾ। ਟਰੈਕਟਰ ਮੰਡੀ ਬਰਨਾਲਾ ਬਹੁਤ ਜ਼ਿਆਦਾ ਮੰਡੀ ਭਰੀ, ਬਹੁਤ ਹੀ ਜ਼ਿਆਦਾ ਮੰਡੀ ਭਰ ਚੁੱਕੀ ਹੈ, ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ। ਅਰਜਨ ਖੜਾ ਸੀ, 24 ਮਾਡਲ ਅਰਜਨ, ਬਹੁਤ ਸੋਹਣਾ। 605 ਅਲਟਰਾ 1, 24 24 24।
ਠੀਕ ਠੀਕ ਠੀਕ, ਬਸ ਕੋਈ
ਲਓ ਮਿੱਤਰੋ, 6-8 ਦੇ ਟਾਇਰ ਹੈ, 16 16 9 28 ਦੇ। ਲਓ ਜੀ ਮਿੱਤਰੋ, ਚੱਲਦੇ ਹਾਂ। ਕਿਵੇਂ ਲੱਗੀ ਜੀ ਵੀਡੀਓ? ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ, ਓਕੇ ਬਾਈ ਜੀ, ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਓਨਾ ਚਿਰ ਦਿਓ ਆਗਿਆ। ਕੋਈ ਹੋਰ ਦਿਖਾਈਏ, ਜੇ ਹੋਰ ਦਿਖਾਈਏ ਕਮੈਂਟ ਕਰ ਦਿਓ, ਜੇ ਹੋਰ ਦੇਖਣਾ ਕਮੈਂਟ ਕਰ ਦਿਓ। ਟਰੈਕਟਰ ਬਹੁਤ ਆਏ ਹੋਏ, ਦੇਖ ਸਕਦੇ। ਲਓ ਵੀ, ਹੋਰ ਦਿਖਾਈਏ ਫਿਰ ਟਰੈਕਟਰ, ਹੋਰ ਦਿਖਾਉਣੇ ਜੀ ਟਰੈਕਟਰ। ਟਰੈਕਟਰ ਖੜੇ ਹੋਏ ਮੰਡੀ, ਟਰੈਕਟਰ ਟਰੈਕਟਰ ਖੜੇ ਆ, ਦੇਖ ਸਕਦੇ ਹੋ। ਉੱਧਰ ਚੱਲਦੇ ਹਾਂ, 735 ਖੜਾ ਜੀ ਹੁਣ, ਪਤੰਗ ਚੜ੍ਹ ਗਿਆ ਜੀ 735। ਉਹੀ ਆ ਠੀਕਰੀ ਵਾਲਾ ਲੱਗਦਾ, 96 ਮਾਡਲ 148 ਦਾ ਉਹੀ ਆ। ਉਹ ਖੜਾ ਜੀ 735। ਟਰਾਲੀਆਂ ਉਹ ਟਰੈਕਟਰ ਬਹੁਤ ਜ਼ਿਆਦਾ ਟਰੈਕਟਰ ਹੈਗਾ ਮੰਡੀ 'ਚ, ਦੇਖ ਸਕਦੇ। ਲਓ ਜੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ, ਫੇਰ ਮਿਲਾਂਗੇ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਜੀ 78885 38188 ਜੀ। ਦੂਜਾ ਨੰਬਰ ਹੈ ਜੀ 79733 93800। ਠੀਕ ਹੈ ਜੀ, ਵੀਡੀਓ ਬਣਵਾਓ ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਸਾਰੀ ਦੇਖੋ ਵੀਡੀਓ। ਓਕੇ, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਟਰੈਕਟਰ ਮੰਡੀ ਬਰਨਾਲਾ, ਫੇਰ ਮਿਲਾਂਗੇ ਜੀ।